ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਜਦੋਂ ਕਮਲ ਅੰਦਰ ਆਉਂਦਾ ਹੈ ਤਾਂ ਉਹ ਆਪਣਾ ਫੋਨ ਚਾਰਜਿੰਗ ਤੋਂ ਲਾ ਦਿੰਦਾ ਹੈ। ਪਿੰਕੀ ਦਾ ਫੋਨ ਚੱਕ ਲੈਂਦਾ ਆ ਤੇ ਦੇਖਦਾ ਹੈ ਕਿ ਪਿੰਕੀ ਨੇ ਫੋਨ ਤੇ ਲੋਕ ਦਾ ਲੋਕ ਚੇਂਜ ਕਰ ਦਿੱਤਾ। ਫਿਰ ਜਦੋਂ ਪਿੰਕੀ ਦੇਖਦੀ ਹੈ ਕਿ ਉਸਦਾ ਫੋਨ ਕਮਲ ਕੋਲ ਆ ਤਾਂ ਉਹ ਡਰ ਜਾਂਦੀ ਹੈ ਤੇ ਕਮਲ ਬਹੁਤ ਫੋਨ ਖੋ ਕਮਲ ਤੋਂ ਫੋਨ ਖੋਹ ਲੈਂਦੀ ਹੈ। ਫਿਰ ਜਦੋਂ ਕਮਲ ਫੋਨ ਤੇ ਲੋਕ ਬਾਰੇ ਪੁੱਛਦਾ ਆ, ਫਿਰ ਪਿੰਕੀ ਬਹੁਤ ਗੁੱਸੇ ਵਿੱਚ ਬੋਲਦੀ ਆ ਕਿ ਜਦ ਤੁਹਾਡਾ ਕਦੇ ਮੈਂ ਫੋਨ ਨਹੀਂ ਚੱਕਿਆ ਤੇ ਤੁਸੀਂ ਮੇਰਾ ਫੋਨ ਕਿਉਂ ਦੇਖਦੇ ਆ? ਫਿਰ ਕਮਲ ਕਹਿੰਦਾ ਆ, ਤੂੰ ਮੇਰਾ ਫੋਨ ਦੇਖ ਸਕਦੀ ਆ, ਪਰ ਪਿੰਕੀ ਆਪਣਾ ਫੋਨ ਨਹੀਂ ਦਿੰਦੀ, ਉਹ ਦੱਸਦੀ ਨਹੀਂ, ਦੱਸ ਫੋਨ ਦਾ ਲੋਕ ਨਹੀਂ ਦੱਸਦੀ। ਫਿਰ ਕਮਲ ਨੂੰ ਸ਼ੱਕ ਪੈ ਜਾਂਦਾ ਆ ਕਿ ਪਿੰਕੀ ਜ਼ਰੂਰ ਮੇਰੇ ਨਾਲ ਕੋਈ ਚਾਲ ਖੇਡਦੀ ਆ। ਉਧਰ ਵਿੱਕੀ ਦੀ ਮੰਮੀ ਤੇ ਵਿੱਕੀ ਵਿੱਕੀ ਪਿੰਕੀ ਦੇ ਘਰ ਜਾਂਦੇ ਆ। ਉਹ ਜਦੋਂ ਪਹੁੰਚਦੇ ਆ ਤੇ ਵਿੱਕੀ ਤੇ ਬਬਲੂ ਦੋਨੇ ਜਾਣੇ ਮੋਟਰ ਤੇ ਖੇਤਾਂ ਨੂੰ ਪਾਣੀ ਲਗਾਉਣ ਜਾਂਦੇ ਹਨ। ਫਿਰ ਵਿੱਕੀ ਦੀ ਮੰਮੀ ਪਿੰਕੀ ਦੀ ਮੰਮੀ ਨੂੰ ਦੱਸਦੀ ਆ ਕਿ ਪਿੰਕੀ ਨੂੰ ਸਮਝਾ ਕੇ ਆਉਣਾ ਆ, ਉਹ ਹਾਲੇ ਵੀ ਉਸ ਮੁੰਡੇ ਨਾਲ ਗੱਲ ਕਰਦੀ ਆ ਤਾਂ ਜੋ ਉਸਨੇ ਚੰਡੀਗੜ੍ਹ ਜਾਣ ਦੀ ਜਿੱਦ ਲਾਈ ਹੋਈ ਆ। ਫਿਰ ਉਹ ਇਹੋ ਕਿਹੋ ਕਿ ਜੇ ਪਿੰਕੀ ਕੋਈ ਵੱਡਾ ਕਾਂਡ ਨਾ ਕਰ ਦਵੇ, ਤੁਸੀਂ ਕਿਸੇ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਮੈਂ ਤਾਂ ਉਸਨੂੰ ਬਹੁਤ ਸਮਝਾ ਲਿਆ ਆ, ਉਸਨੇ ਮੇਰੀ ਕੋਈ ਗੱਲ ਨਹੀਂ ਮੰਨੀ। ਹੁਣ ਤਾਂ ਪਿੰਕੀ ਕਿਸੇ ਤਰ੍ਹਾਂ ਹੁਣ ਤਾਂ ਕਮਲ ਕਿਸੇ ਤਰ੍ਹਾਂ ਪਿੰਕੀ ਨੂੰ ਮਨਾ ਕੇ ਲੈ ਗਿਆ, ਪਰ ਜਦੋਂ ਉਸਨੂੰ ਇਸਦੀ ਚੰਡੀਗੜ੍ਹ ਵਾਲੀ ਗੱਲ ਬਾਰੇ ਪਤਾ ਲੱਗ ਗਿਆ ਤਾਂ ਉਸਨੇ ਤਾਂ ਘਰੋਂ ਹੀ ਕੱਢ ਦੇਣਾ। ਹੁਣ ਤਾਂ ਬਹੁਤ ਖੁਸ਼ ਰੱਖਦੇ ਆ ਪਿੰਕੀ ਨੂੰ, ਕੋਈ ਕਮੀ ਨਹੀਂ ਉਸਦੇ ਘਰ ਵਿੱਚ, ਹਰ ਚੀਜ਼ ਆ ਉਸਦੇ ਘਰ ਵਿੱਚ। ਪਿੰਕੀ ਦੀ ਮੰਮੀ ਬਹੁਤ ਸ਼ਰਮਿੰਦਾ ਹੁੰਦੀ ਆ ਤੇ ਵਿੱਕੀ ਦੀ ਮੰਮੀ ਨੂੰ ਕਹਿੰਦੀ ਆ ਕਿ ਮੈਂ ਸਮਝਾਵਾਂਗੀ ਪਿੰਕੀ ਨੂੰ, ਪਰ ਉਹਨੂੰ ਕੀ ਪਤਾ ਕਿ ਕਮਲ ਨੂੰ ਤਾਂ ਪਿੰਕੀ ਤੇ ਪੂਰਾ ਸ਼ੱਕ ਪੈ ਗਿਆ ਆ। ਫਿਰ ਜਦੋਂ ਕਮਲ ਆਪਣੀ ਮੰਮੀ ਨੂੰ ਦੱਸਦਾ ਆ ਕਿ ਪਿੰਕੀ ਬਾਰੇ, ਤੂੰ ਦੇਖਦੀ ਆ ਕਿ ਪਿੰਕੀ ਕੁਝ ਬਦਲੀ ਬਦਲੀ ਲੱਗਦੀ ਆ, ਹਰ ਵੇਲੇ ਕਿਸੇ ਨਾਲ ਗੱਲਾਂ ਕਰਦੀ ਰਹਿੰਦੀ ਆ। ਮੈਂ ਕੱਲ੍ਹ ਇਸ ਨੂੰ ਪੁੱਛਿਆ ਤੇ ਕਿਸ ਦਾ ਫੋਨ ਆਇਆ, ਇਹ ਕਹਿੰਦੀ ਆ ਕਿ ਕੰਪਨੀ ਵਾਲਿਆਂ ਦਾ ਫੋਨ ਸੀ। ਹੁਣ ਪਿੰਕੀ ਦਾ ਪਰ।